ਕਈ ਵਿੱਢਣੇ ਜਿਵੇਂ ਕਹਿੰਦੇ ਹੁੰਦੇ ਨਾ ਵਿੱਢੇ ਹੋਏ ਆ ਸਰਕਾਰ ਨੇ, ਇੱਕ ਉਹਦੇ ਵਿੱਚੋਂ ਜਿਹੜਾ ਜਿਹੜਾ Yudh Nasheian Virudh ਹੈ, ਪਰ ਉਹ ਜਦੋਂ ਦਾ ਸ਼ੁਰੂ ਕੀਤਾ ਨਾ ਉਹਦੇ ਵਿੱਚ ਬਾਹਰਲੇ ਦੋਸ਼ੀ ਜਿੰਨੇ ਕੁ ਫੜੇ, ਉਸ ਤੋਂ ਬਾਅਦ ਜਦੋਂ ਕੋਈ ਰੌਲਾ ਜਿਹਾ ਪੈਂਦਾ ਤੇ ਕੋਈ ਨਾ ਕੋਈ ਮੁਲਾਜ਼ਮ ਹੀ ਨਿਕਲਿਆ ਹੁੰਦਾ। ਇੱਕ ਥਾਰ ਵਾਲੀ ਬੀਬੀ ਤੇ ਅਜੇ ਚਰਚਾ ਸੀ, ਕਹਿੰਦੇ ਕਿ ਇੱਕ ਹੋਰ ਬੰਦਾ ਡੀ ਆਰ I ਦੇ ਇੰਸਪੈਕਟਰ, ਉਹ ਚਰਚਾ ਦੇ ਵਿੱਚ, ਉਹਦੇ ਕੋਲ ਤੇ ਚਾਰ ਕਿਲੋ ਹੈਰੋਇਨ ਫੜੀ ਗਈ, ਨਾਲ ਛੇ ਸੱਤ ਬੰਦੇ ਹੋਰ ਫੜੇ ਗਏ।
D R I the inspector ਭਰਤੀ ਵੀ ਮੇਰੇ ਖਿਆਲ ਦੇ ਨਾਲ ਥੋੜਾ ਸਮਾਂ ਪਹਿਲਾਂ ਹੀ ਹੋਇਆ। ਉਹਦਾ ਨਾਮ ਮਨਜੀਤ ਹੈ, ਮਨਜੀਤ ਸ਼ਾਇਦ ਅੱਗੇ ਕੁਝ ਹੋਰ ਲੱਗਦਾ।
ਹੂੰ ਜੀ।
ਉਹ ਆਪਣੇ ਮਤਲਬ ਕਿ ਇੱਕ ਤੇ ਇਹ ਹੈ ਕਿ ਪੰਜਾਬ ਦੇ ਸਿਰ ਬਦਨਾਮੀ ਵੀ ਬਹੁਤ ਜ਼ਿਆਦਾ ਹੋ ਜਾਂ ਵੱਜੀ ਹੋਈ ਆ ਨਾ।
ਹੂੰ
ਉਹ ਡੀ ਆਰ I the inspector ਤੇ ਹੈਗਾ ਹਰਿਆਣੇ ਦਾ। ਹੁਣ ਨਾਂ ਜਿਹੜੇ ਆ ਨਾ ਆਪਣੇ ਲਗਭਗ ਨਾ ਪੰਜਾਬ ਵਾਲਿਆਂ ਦੇ ਤੇ ਹਰਿਆਣੇ ਵਾਲੇ ਦੇ ਕਈ ਨਾਮ ਜਿਹੜੇ ਉਹ ਮਿਲਦੇ ਜੁਲਦੇ ਆ।
ਹਰਿਆਣਾ ਮਿਲਦੇ ਜੁਲਦੇ ਆ ਜੀ।
ਜਿਵੇਂ ਸਾਡੇ ਇੱਧਰ ਬਲਜਿੰਦਰ ਜ਼ਿਆਦਾ ਨੇ, ਉਧਰ ਬਜਿੰਦਰ ਜ਼ਿਆਦਾ ਨੇ, ਬਰਿੰਦਰ ਜ਼ਿਆਦਾ ਨੇ, ਵਰਿੰਦਰ ਜ਼ਿਆਦਾ ਨੇ, ਇੱਧਰ ਵਰਿੰਦਰ ਹੈ।
ਹੂੰ ਹੂੰ ਜੀ। ਹਾਂ, ਉਹ ਵਰਿੰਦਰ ਉਧਰ ਲਾਵਾਂ ਜੀ।
ਮਨਜੀਤ ਇੱਕ ਕਾਮਨ ਨਾਮ ਹੈ, ਠੀਕ ਹੈ ਨਾ ਜੀ। ਮਨਜੀਤ ਪੱਪੂ ਇੱਕ ਸਿੰਗਰ ਵੀ ਹੁੰਦਾ ਸੀਗਾ ਸ਼ਾਇਦ, ਮਨਜੀਤ ਰੂਪੋ ਵਾਲੀ ਆ।
ਜੀ।
ਤਾਂ ਉਧਰ ਮਨਜੀਤ ਤੋਂ ਸਾਡੇ ਇੱਥੇ ਕਹੀ ਜਾਂਦੇ ਵੀ ਡੀ ਆਰ I ਵਾਲਾ ਤਾਂ ਸਾਡਾ ਸੀਗਾ, ਅਸੀਂ ਧੱਕੇ ਨਾਲ ਹੀ ਆਪਦਾ ਬਣਾ ਲੈਂਦੇ ਆ ਯਾਰ, ਉਹ ਤਾਂ ਹਰਿਆਣੇ ਦਾ ਹੈ।
ਹੂੰ ਜੀ।
ਤਾਂ ਉਹ ਬਸ ਸ਼ਾਰਟਕਟ, ਜਿਵੇਂ ਅੱਗੇ ਆਪਾਂ ਅਕਸਰ ਗੱਲ ਕਰਦੇ ਹੁੰਦੇ ਆ ਸਭ ਕਿ ਕਈ ਵਾਰ ਵੀ ਆਪਾਂ ਛਾਲ ਵੱਡੀ ਮਾਰਨ ਦੇ ਚੱਕਰ ਦੇ ਵਿੱਚ ਨਾ ਡਿੱਗ ਪੈਂਦੇ ਆ, ਇੱਕ ਅੰਨੀ ਖਾਈ ਦੇ ਵਿੱਚ ਡਿੱਗ ਪੈਂਦੇ ਆ।
ਹੂੰ ਡਿੱਗ ਪਏ ਨੇ, ਤਿਲਕ ਜਾਂਦੇ ਆ ਵਿੱਚ ਵਿਚਾਲੇ। ਹੂੰ
ਇਹਦੇ ਜਿਹੜੇ ਦੂਸਰੇ ਸਾਥੀ ਫੜੇ ਨੇ, ਸਹਿ ਦੋਸ਼ੀ ਨੇ, ਉਹ ਸਾਰੇ ਹੀ ਮਝੈਲ ਯਾਨੀ ਅੰਮ੍ਰਿਤਸਰ ਦੇ ਏਰੀਏ ਦੇ ਆ।
ਹੂੰ
ਇਹਨਾਂ ਨੇ ਦੱਸਦੇ ਆ ਕਿ ਹੁਣ ਜਿਹੜਾ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਖੁਲਾਸਾ ਕੀਤਾ ਗਿਆ, ਉਹ ਤੇ ਇਹ ਆ ਕਿ ਸੁਖਮਨ ਸਾਹਿਬ ਇਹਨਾਂ ਨੇ ਪਾਕਿਸਤਾਨੀ ਤਸਕਰਾਂ ਤੋਂ ਮੰਗਾਈ ਆ ਹੈਰੋਇਨ ਜਿਹੜੀ ਇਹ ਚਾਰ ਪੰਜ ਕਿਲੋ ਆ।
ਹੂੰ ਜੀ। ਹੂੰ
ਫਿਰ ਇਹ ਬੜੇ ਵੱਡੇ ਸਵਾਲ ਖੜੇ ਹੁੰਦੇ ਆ ਕਿ ਜੋ
ਫਿਰ ਤੇ ਇੱਕ ਨੈਟਵਰਕ ਟਾਈਪ ਚੀਜ਼ ਕਹਿ ਸਕਦੇ ਹਾਂ ਆਪਾਂ ਤਾਂ।
ਹਾਂਜੀ, ਤਾਂ ਜੋ ਮਤਲਬ ਕਿ ਤੁਹਾਡੀ ਆਹ ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ ਹੈ ਵੀ ਇਹ ਰਲੇ ਪਏ ਨੇ ਉੱਥੇ, ਤਾਂ ਬੜਾ ਸੈਂਸਿਟਿਵ ਮਾਮਲਾ ਬਣ ਜਾਂਦਾ ਨਾ ਜੀ ਡੀ ਆਰ I ਵਾਲੇ।
ਹੂੰ ਹੋ ਗਿਆ ਬਿਲਕੁਲ।
ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਹੋਰ ਵੱਡਾ ਸਵਾਲ ਖੜਾ ਹੋ ਜਾਂਦਾ ਕਿ ਭਾਈ ਇਹੋ ਜਿਹੇ ਬੰਦੇ ਜਿਹੜੇ ਆ ਉਹ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਕਿ ਸਾਡੇ ਦੁਸ਼ਮਣ ਆ, ਸਾਡੇ ਦੁਸ਼ਮਣ ਆ, ਉਹਨਾਂ ਦੇ ਨਾਲ ਰਲੇ ਪਏ ਨੇ।
ਹੂੰ ਜੀ। ਹੂੰ
ਇਹ ਬਹੁਤ ਸਨਸਨੀਖੇਜ਼ ਤੇ ਬਹੁਤ ਸੰਵੇਦਨਸ਼ੀਲ ਮਸਲਾ ਹੈ।
ਜੀ।
ਤੇ ਬਾਕੀ ਦੇਖੋ ਕਲੰਕ ਹੀ ਖੱਟਿਆ ਜਾ ਰਿਹਾ ਹੈ। ਮੈਂ ਸਮਝਦਾ ਹਾਂ ਕਿ ਯਾਰ ਪਹਿਲੀ ਗੱਲ ਤੇ ਇਹ ਆ sir, government job, regular government job ਠੀਕ ਹੈ, ਵਰਕਲੋਡ ਬਹੁਤ ਹੈ, ਇਹ ਨਹੀਂ ਹੈਗਾ ਕਿ ਅੱਜ ਕੱਲ੍ਹ ਉਹ ਜ਼ਮਾਨਾ ਗਿਆ ਕਿ ਠੀਕ ਆ ਉੱਥੇ ਸਵੈਟਰ ਬੁਣ ਕੇ ਆ ਗਈਆਂ ਭੈਣ ਜੀਆਂ।
ਹੂੰ ਜੀ। ਹੂੰ
ਸਾਡੇ ਟਾਈਮ ਭੈਣ ਜੀਆਂ ਕਹਿੰਦੇ ਹੁੰਦੇ ਸੀ ਮਾਸਟਰਨੀਆਂ ਨੂੰ ਵੀ ਉਹ ਸਲਾਈਆਂ ਜਿਹੀਆਂ ਲੈ ਜਾਂਦੇ ਹੁੰਦੇ ਸੀ ਨਾਲ, ਤੇ ਮੈਂ ਪੂਰੀ ਉਹ ਅੱਗ ਸੇਕੀ ਜਾਣੀ ਤੇ ਚੱਲ ਨਾਲ ਪੜ੍ਹਾਈ ਜਾਣਾ ਜਵਾਕਾਂ ਨੂੰ।
ਹੂੰ ਜੀ। ਜੀ।
ਉਹ ਦੌਰ ਕਿਆ ਹੈ
ਬਿਲਕੁਲ, ਉਹ ਕਿਸੇ ਡਿਪਾਰਟਮੈਂਟ 'ਚ ਵੀ ਨਹੀਂ ਰਹੇ ਹੁਣ।
ਅੱਜ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਤੁਸੀਂ ਫ੍ਰੀ ਦੀ ਸੈਲਰੀ ਨਹੀਂ ਘੁੱਟ ਸਕਦੇ, ਠੀਕ ਹੈ ਨਾ, ਵਰਕਲੋਡ ਹੈਗੇ ਆ।
ਜੀ। ਹੂੰ ਜੀ।
ਤਾਂ ਬਾਈ ਮਿਹਨਤ ਤੋਂ ਬਗੈਰ ਤਾਂ ਕੁਝ ਵੀ ਨਹੀਂ ਮਿਲਦਾ, ਮਿਹਨਤ ਤੇ ਕਰਨੀ ਪੈਂਦੀ ਆ ਨਾ।
ਹੂੰ ਜੀ।
ਹੁਣ ਇੱਥੇ ਵੇਖਣ ਵਾਲਿਆਂ ਨੂੰ ਇਹ ਲੱਗਦਾ ਇਹ ਆ ਜਾਂਦੇ ਲਿਸ਼ਕ ਪੁਸ਼ਕ ਕੇ ਯਾਰ ਗੱਲਾਂ ਇੱਧਰ ਉੱਧਰ ਦੀਆਂ ਕਰਕੇ ਤੇ ਬਸ ਚੰਗਾ ਪੈਸਾ ਕੁੱਟ ਲੈਂਦੇ ਹੋਣੇ।
ਜੀ। ਹੂੰ
ਸਰ ਕਿਤੇ ਇੱਕ ਦਿਨ ਲਾ ਕੇ ਤੇ ਵੇਖੋ, ਹਰੇਕ ਬੰਦੇ ਦੀ ਲਾਈਫ ਆਪਾਂ ਨੂੰ ਦੂਰੋਂ ਬਹੁਤ ਸੌਖੀ ਲੱਗਦੀ ਹੈ, ਸੋਹਣੀ ਲੱਗਦੀ ਹੈ ਨਾ।
ਹੂੰ। ਸੋਹਣੀ ਲੱਗਦੀ ਹੈ, ਬਿਲਕੁਲ।
ਸਰ ਇਹੋ ਜਿਹੇ ਬਿਜ਼ਨਸਮੈਨ ਨੇ ਕਿ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ ਉਹ ਜਿਹਾ ਗਾਣਾ ਨਾ, ਕਿਉਂ ਨਹੀਂ ਆਉਂਦੀ?
ਬਿਲਕੁਲ।
ਕਿਉਂਕਿ ਉੱਥੇ ਇਹੀ ਚੱਕਰ ਆ ਕਿ ਮਗਜ਼ ਖਪਾਈ ਜਾਂਦੀ ਆ।
ਜੀ।
ਤੋ ਇਹ ਇਹ ਬੰਦਿਆਂ ਨੂੰ ਰੈਗੂਲਰ ਨੌਕਰੀ ਮਿਲੀ ਹੈ, ਜਿਹੜੀ ਇੱਕ ਸੁਪਨਾ ਹੈ, ਕਰੋੜਾਂ ਲੋਕਾਂ ਦਾ ਸੁਪਨਾ ਹੁੰਦਾ, ਜਿਹਦੇ ਚੋਂ ਕੁਝ ਲੱਖਾਂ ਦਾ ਸੁਪਨਾ ਪੂਰਾ ਹੁੰਦਾ ਹੈ ਕਿ ਰੈਗੂਲਰ ਸਰਕਾਰੀ ਜੌਬ ਹੋਵੇ।
ਹੂੰ। ਜੀ। ਬਿਲਕੁਲ ਬਿਲਕੁਲ।
ਤੇ ਜਿਨ੍ਹਾਂ ਨੂੰ ਮਿਲ ਜਾਂਦੀ ਹੈ ਯਾਰ, ਉਹ ਕਈ ਤਾਂ ਜਿਹੜੇ ਉਹਨੂੰ ਐ ਮਤਲਬ ਕਿ ਜਿਹੜੀ ਪਹਿਲੀ ਮਸ਼ੂਕਾ ਹੁੰਦੀ ਉਹਦੇ ਵਾਂਗੂ ਸੰਭਾਲ ਕੇ ਰੱਖਦੇ ਆ, ਹੈਂ, ਚਾਂਦੀ ਦੇ ਡੱਬੇ ਦੇ ਵਿੱਚ ਪਾ ਕੇ ਰੱਖ ਲਾ ਨਾ, ਉਹ ਤਾਂ ਇਦਾਂ ਸੰਭਾਲਦੇ ਆ।
ਸੰਭਾਲਦੇ ਆ ਜੀ। ਹੂੰ। ਜੀ।
ਤੇ ਇੱਧਰ ਕੁਝ ਐਸੇ ਵੀ ਆ ਜਿਹੜੇ ਨਾ ਰਿਜ਼ਕ ਨੂੰ ਠੋਕਰ ਮਾਰਦੇ ਆ।
ਹੂੰ, ਉਹਦੀ ਆੜ ਚ ਆ ਕੇ।
ਉਹ ਉਹ ਸਾਡੇ ਨਾ ਵਾਲੀਬਾਲ 'ਚ ਨਾ ਸਰਵਿਸ ਕਰਦੇ ਆ, ਸਰਵਿਸ ਨੈੱਟ ਨਾਲ ਲੱਗ ਜਾਵੇ ਉਹ ਫਾਉਲ ਹੁੰਦੀ ਹੈ।
ਹੂੰ। ਜੀ।
ਤੇ ਉਹ ਜਦੋਂ ਕਿਸੇ ਦੀ ਸਰਵਿਸ ਖਰਾਬ ਹੋ ਜਾਏ ਤੇ ਫਿਰ ਦੂਜੇ ਕਹਿੰਦੇ ਆ, ਕਹਿੰਦੇ ਰਿਜ਼ਕ ਨਾ ਦੇਈ ਰੱਬਾ ਪਕਾਉਣਾ ਪਊ।
ਹੂੰ। ਹੂੰ।
ਵੀ ਮਾਮਾ ਤੇਰੇ ਤੋਂ ਸਰਵਿਸ ਵੀ ਚੱਜ ਨਾਲ ਨਹੀਂ ਹੋਈ ਤੇ ਤੇਰਾ ਤਾਂ ਹਾਲ ਆ ਵੀ ਸਰਵਿਸ ਨਾ ਕਰਨੀ ਪਵੇ ਦੁਬਾਰਾ ਵੀ ਤੁਸੀਂ ਉਹ ਲੈ ਲਓ।
ਹੂੰ।
ਤਾਂ ਉਹ ਹਾਲ ਆ ਕਿ ਜਿਨ੍ਹਾਂ ਨੂੰ ਮਿਲ ਜਾਂਦੀ ਹੈ ਨਾ, ਫਿਰ ਅੱਗੇ ਵੀ ਆਪਾਂ ਕਹਿੰਦੇ ਹੁੰਦੇ ਆ ਕਿ ਨਾ ਵੀ ਇੱਥੇ ਇਹ ਕਿ ਜਿਹੜੀ ਚੀਜ਼ ਤੁਹਾਨੂੰ ਮਿਲ ਗਈ ਉਹ ਮਿੱਟੀ ਹੈ, ਜਿਹੜੀ ਖੋ ਗਈ ਉਹ ਸੋਨਾ ਹੈ।
ਹੂੰ। ਸੋਨਾ ਜੀ।
ਤੇ ਇਹ ਇਹਦੇ ਵਾਸਤੇ ਮਿੱਟੀ ਹੈ ਯਾਰ। ਤੂੰ ਕਿੱਡੀ ਬਦਦਿਮਾਗੀ ਕਰ ਰਿਹਾ ਯਾਰ, ਸ਼ਾਰਟਕਟ ਮਾਰ ਕੇ ਕੀ ਖੱਟ ਲਿਆ ਜ਼ਿੰਦਗੀ 'ਚ।
ਹੂੰ।
ਬਹੁਤ ਸਾਰੇ ਲੋਕ ਹੈ ਜਿਹੜੇ ਸ਼ਾਰਟਕਟ ਦੇ ਚੱਕਰ ਦੇ ਵਿੱਚ ਕਹਿ ਲਓ ਕਿ ਮੂਧੇ ਮੂੰਹ ਡਿੱਗ ਪਏ ਸਨ।
ਹੂੰ।
ਤੋ ਗੱਲ ਇਹ ਆ ਕਿ ਇਹ ਨਹੀਂ ਹੁੰਦਾ ਕਿ ਬਈ ਮੈਂ ਬਹੁਤ ਜਲਦੀ ਅਮੀਰ ਬਣਨਾ। ਅਮੀਰ ਬਣਨਾ ਸੁਪਨਾ ਹੋ ਸਕਦਾ ਤੇ ਬਹੁਤ ਸਾਰੇ ਲੋਕ ਉਸ ਸੁਪਨੇ ਨੂੰ ਸਾਕਾਰ ਕਰਦੇ ਆ, ਪਰ ਉਹ ਸਫ਼ਰ ਕਿਵੇਂ ਤੈਅ ਕਰਦੇ ਆ, ਮੇਨ ਗੱਲ ਤੇ ਇਹ ਹੈ ਨਾ ਕਿ ਕੇ ਐਫ ਸੀ ਵਾਲਾ ਸੱਠ ਸਾਲ ਧੱਕੇ ਖਾਂਦਾ ਰਿਹਾ, rejection rejection rejection.
ਜੀ। ਹੂੰ। ਹੂੰ। ਕਿਆ ਬਾਤ, ਉਹ ਬੜੀਆਂ inspire inspiring stories ਨੇ ਉਹ ਬੰਦਿਆਂ ਦੀਆਂ।
Colonel Sanders story ਹੈ ਨਾ। ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਸੱਠ ਸਾਲ ਤੋਂ ਬਾਅਦ ਉਹ ਸੱਠ ਸਾਲ ਇੰਤਜ਼ਾਰ ਕਰਦਾ ਹੈ।
ਹੂੰ।
ਤੁਸੀਂ ਦੇਖੋਗੇ ਤਾਂ ਲਿੰਕਨ ਹਾਰ ਤੇ ਹਾਰ, ਹਾਰ ਤੇ ਹਾਰ, ਫਲਾਣੀ ਛੱਡ ਗਈ, ਫਲਾਣਾ ਐ ਹੋ ਗਿਆ, ਫਲਾਣੀ ਕਪੱਤੀ ਮਿਲ ਗਈ। ਸਰ ਮਤਲਬ ਕਿ ਸੁਸਾਈਡ ਦੇ ਐ ਕਹ ਲਓ ਕਿ ਕੰਢੇ ਤੇ ਜਾ ਕੇ ਮੁੜੇ ਲੋਕ ਕਾਮਯਾਬ ਹੁੰਦੇ ਆ, ਠੀਕ ਹੈ ਨਾ ਜੀ।
<laughs> ਜੀ। ਹੂੰ, ਹੁੰਦੇ।
ਸੋ ਉਹਨਾਂ ਦੇ ਸਫ਼ਰ ਨੂੰ ਦੇਖਣਾ ਚਾਹੀਦਾ। ਤੇ ਤੁਹਾਡੇ ਕੋਲ ਤੇ ਰੈਗੂਲਰ ਸਰਕਾਰੀ ਜੌਬ ਆ, ਬਾ ਠੀਕ ਹੈ। ਹੁਣ ਇੰਨਾ ਕਹਿ ਸਕਦੇ ਆ ਕਿ ਬਈ ਬੈਠਾ ਰਹਿ ਜੇਲ੍ਹ ਦੇ ਵਿੱਚ। ਇੱਕ ਗੀਤ ਸੀ, ਰਾਤਾਂ ਨੂੰ ਗਿਣਦੇ ਰਹੀਏ ਨੀ ਤੇਰੇ ਲਾਰਿਆਂ ਨੂੰ ਕਦੇ ਤਾਰਿਆਂ ਨੂੰ।
ਜੀ। ਤਾਰਿਆਂ ਨੂੰ ਜੀ।
ਉੱਥੇ ਤਾਰੇ ਵੀ ਨਹੀਂ ਗਿਣ ਹੁੰਦੇ ਸਰ, ਉੱਥੇ ਛੱਤ ਹੁੰਦੀ ਆ, ਖੁੱਲੇ 'ਚ ਵੀ ਨਹੀਂ ਸੌਂ ਸਕਦੇ ਉੱਥੇ ਤੇ ਛੱਤ ਵਾਲੀਆਂ ਜਿਹੜੀਆਂ ਜੇ ਇੱਟਾਂ ਲੱਗੀਆਂ ਤੇ ਇੱਟਾਂ ਗਿਣ ਲਓ, ਹੈ ਨਾ ਜੀ, ਨਹੀਂ ਤੇ ਕੋਹੜ ਕਿਰਲੀਆਂ ਗਿਣ ਲਓ, ਪੂਛਾਂ ਤੇ ਉਹਨਾਂ ਦੀਆਂ ਹੁੰਦੀਆਂ ਨਹੀਂ, ਲੰਡੀਆਂ ਹੀ ਹੁੰਦੀਆਂ, ਉਹ ਲੰਡੀਆਂ ਹੀ ਭੱਜੀਆਂ ਫਿਰਦੀਆਂ ਲੰਡੀਆਂ ਜੀਪਾਂ ਨੂੰ।
ਜੀ, ਜਾਲੇ ਹੁੰਦੇ ਕਦੇ। ਹੂੰ। ਜੀ। ਸੱਚਮੁੱਚ ਮਿੰਟੂ ਜੀ, ਕਈ ਵਾਰੀ ਆਪਾਂ ਸੱਚਮੁੱਚ ਜਿਵੇਂ ਤੁਸੀਂ ਕਹਿੰਦੇ ਠੋਕਰ ਮਾਰ ਲੈਂਦੇ ਤੇ ਫਿਰ ਕਈ ਵਾਰੀ ਪਛਤਾਉਣ ਦਾ ਮੌਕਾ ਵੀ ਨਹੀਂ ਹੁੰਦਾ, ਕਈ ਵਾਰੀ ਕੰਮ ਇਹੋ ਜਿਹਾ ਹੋ ਜਾਂਦਾ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਅਜੇ ਤਾਂ ਥਾਰ ਵਾਲੀ ਮੈਡਮ ਦਾ ਰੌਲਾ ਨਿਬੜਿਆ ਨਹੀਂ ਸੀਗਾ ਸੱਚਮੁੱਚ। ਔਰ ਜਗਤਾਰ ਢੁੱਡੀਕੇ ਜੀ ਕਹਿ ਰਹੇ ਨੇ ਕਿ ਇੰਸਪੈਕਟਰ ਦਾ ਫੜੇ ਜਾਣਾ ਵੀ ਪੁਲਿਸ ਦੀ ਪ੍ਰਾਪਤੀ ਹੈ, ਕਹਿੰਦੇ ਇਹਨੂੰ ਵੀ ਪੋਜ਼ਿਟਿਵ ਖਬਰ ਦੇ ਵਜੋਂ ਲੈਣਾ ਚਾਹੀਦਾ ਹੈ।
ਨਹੀਂ, ਪ੍ਰਾਪਤੀ ਤੇ ਅਮਨਦੀਪ ਕੌਰ ਵਾਲੀ ਵੀ ਹੈ ਜੀ।
ਹੂੰ।
ਅਮਨਦੀਪ ਕੌਰ ਫੜੀ ਗਈ ਆ, ਉਹ ਵੀ ਤੇ ਪ੍ਰਾਪਤੀ ਆ।
ਜੀ।
ਪਰ ਅਮਨਪ੍ਰੀ ਅਮਨਦੀਪ ਕੀ ਅਮਨਪ੍ਰੀਤ ਉਹਦਾ ਨਾਮ ਮੈਨੂੰ ਪਤਾ, ਚਲੋ ਥਾਰ ਵਾਲੀ ਬੀਬੀ ਮੈਂ ਕਹਿੰਦਾ ਉਹਨਾਂ ਨੂੰ।
ਅਮਨਦੀਪ। ਹੂੰ।
ਤੇ ਉਹ ਅੱਛਾ, ਉਹ ਤੋਂ ਗਾਂਹ ਵਾਲੀ ਪ੍ਰਾਪਤੀ ਫਿਰ ਹੋਰ ਕਰ ਲੈਂਦੇ, ਥੋੜਾ ਜਿਹਾ ਗਾਂਹ ਚਲੇ ਜਾਂਦੇ।
ਹੂੰ।
ਠੀਕ ਹੈ ਜੀ,
ਆ ਉੱਥੇ ਜੇ ਬ੍ਰੇਕ ਵੱਜ ਗਈ ਅਜੇ ਪਤਾ ਨਹੀਂ ਕਦੋਂ ਜਾਣਗੇ।
ਗੱਲ ਪ੍ਰਾਪਤੀ ਕਲੰਕ ਬਣ ਜਾਂਦੀ ਹੈ ਮੁੜ ਕੇ।
ਹੂੰ।
ਤੋ ਜੇ ਪ੍ਰਾਪਤੀ ਹੈ ਤਾਂ ਇਹ ਕਲੰਕ ਵੀ ਹੈ ਸਾਡੇ ਮੱਥੇ ਤੇ।
ਜੀ।
ਪੁਲਿਸ ਨੇ ਕੰਮ ਕੀਤਾ, ਠੀਕ ਹੈ, ਪੁਲਿਸ ਦਾ ਆਪਣਾ ਫਰਜ਼ ਹੈ, ਪੁਲਿਸ ਫੜਦੀ ਹੈ, ਪਰ ਜਿਹੜੇ ਬੰਦੇ ਸਰਕਾਰੀ ਇਹੋ ਜਿਹੀ ਨੌਕਰੀ ਦੇ ਵਿੱਚ ਰਹਿੰਦੇ ਆ, ਇਹੋ ਜਿਹਾ ਕੰਮ ਕਰਦੇ ਆ, ਤਾਂ ਉਹ ਕਲੰਕ ਵੀ ਹੈ।
ਹੂੰ। ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਫਿਰ ਤੋਂ ਸਵਾਗਤ ਹੈ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਦੇ ਨਾਲ ਪ੍ਰੋਗਰਾਮ ਨੂੰ ਸਾਂਝਾ ਕਰ ਦਿਓ। ਮੈਂ ਅਗਲੀ ਖਬਰ ਤੁਹਾਡੇ ਨਾਲ ਸਾਂਝੀ ਕਰਦਾ। ਮਿੰਟੂ ਜੀ, ਥੋੜ੍ਹੀ ਜੀ ਆਪਾਂ ਗੱਲ ਕਰ ਲਈਏ ਡਿਬਰੂਗੜ੍ਹ ਵਾਲੇ ਸਾਥੀਆਂ ਦੀ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦਾ ਜੇ ਜਿਹੜੇ ਰਹਿੰਦੇ ਸੀ ਉਹਨਾਂ ਦਾ ਵੀ ਚਰਚਾ ਹੈ ਕਿ ਖਾਸ ਕਰਕੇ ਪਪਲਪ੍ਰੀਤ ਸਿੰਘ ਦਾ, ਕਿ ਉਹਨਾਂ ਨੂੰ ਇੱਧਰ ਲਿਆਂਦਾ ਜਾਏਗਾ। ਪਰ ਨਾਲ ਨਾਲ ਇੱਕ ਖਬਰ ਹੋਰ ਵੀ ਆ ਰਹੀ ਹੈ ਕਿ ਉਹਨਾਂ ਦੇ ਇੱਕ ਸਾਥੀ ਨੇ ਬਾਜੇ ਕੇ ਪ੍ਰਧਾਨ ਮੰਤਰੀ, ਉਹਨਾਂ ਨੇ ਕਹਿੰਦੇ ਕਿ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਹੈ। ਕੀ ਕਾਰਨ ਹੈ ਜੀ?
ਦੇਖੋ, ਇੱਕ ਨਾ ਆਡੀਓ ਸੁਣ ਰਿਹਾ ਸੀਗਾ ਮੈਂ ਸਵੇਰੇ ਤੜਕੇ ਘਰੇ, ਤਾਂ ਹੈ ਤਾਂ ਮਤਲਬ ਕਿ ਹੁਣ ਇੱਕ ਰਸਮ ਹੁੰਦੀ ਹੈ, ਮੀਡੀਆ ਕਹਿ ਦਿੰਦਾ ਕਿ ਅਸੀਂ ਪੁਸ਼ਟੀ ਨਹੀਂ ਕਰਦੇ, ਕੱਲ ਨੂੰ ਗੱਲ ਦੇਣੀ ਨਾ ਆਵੇ, ਉਹ ਡਿਸਕਲੇਮਰ ਹੁੰਦਾ, ਉਹ ਮੇਰੇ ਵੱਲੋਂ ਵੀ ਸਮਝ ਲਓ।
ਹੂੰ। ਹੂੰ। ਜੀ। ਹੂੰ।
ਪਰ ਆਵਾਜ਼ ਉਹ ਬਾਜੇ ਕੇ ਦੀ ਆ, ਠੀਕ ਹੈ, ਭਾਵੇਂ ਉਹ ਬਣੀ ਬਣਾਈ ਹੈ ਜਾਂ ਕੁਝ ਵੀ ਹੈ, ਪਰ ਬਹੁਤ ਲੰਬੇ ਸਮੇਂ ਤੋਂ ਬਾਜੇ ਕੇ ਇੱਕ ਵਾਰੀ ਮੈਨੂੰ ਮਿਲਿਆ ਵੀ ਉੱਥੇ ਸੈਕਟਰ ਸੈਕਟਰ ਸੱਤਰ 'ਚ ਇੱਕ ਗਾਣੇ 'ਚ ਮਾਡਲਿੰਗ ਕੀਤੀ ਹੈ ਨੇ।
ਜੀ। ਹੂੰ। ਜੀ। ਕਿਆ ਬਾਤ, ਨਵੀਂ ਗੱਲ ਬਿਲਕੁਲ।
ਤੁਹਾਡੇ ਤੁਹਾਡੇ ਲਈ ਨਵੀਂ ਗੱਲ ਦੱਸਾਂ, ਤੇ ਜਿਹੜੇ ਸਿੰਗਰ ਦੇ ਗਾਣੇ 'ਚ ਕੀਤੀ ਸੀਗੀ, ਉਹ ਆਪਣੀ ਟੀਮ।